ਸਰ ਸਤਿ ਸ਼੍ਰੀ ਅਕਾਲ ਕਦੋਂ ਤੋਂ ਸ਼ੁਰੂ ਕੀਤਾ ਗਿਆ ਸਰ ਕਿੱਥੇ ਕਿੱਥੇ ਕਰ ਰਹੇ ਹੋ ਸਰ ਕੀ ਕੀ ਰਿਕਵਰੀ ਹੋਈ ਹੈ ਸਰ ਇਹ ਅੱਜ ਸਾਡਾ ਜਿਹੜਾ ਸਰਚ ਆਪਰੇਸ਼ਨ ਹੈ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜੇ ਪਿੰਡ ਨੇ ਕੁਝ ਜਿਹੜੇ ਕਿ ਨਸ਼ਾ ਗਰਸਤ ਨੇ ਜਿੱਥੋਂ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਕਿ ਕੁਝ ਵਿਅਕਤੀ ਇੱਥੇ ਨਸ਼ਾ ਵੇਚਦੇ ਨੇ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਅੱਜ ਦਾ ਸਰਚ ਆਪਰੇਸ਼ਨ ਕਰ ਰਹੇ ਆ ਹੁਣ ਇਸ ਟਾਈਮ ਅਸੀਂ ਚੱਕ ਫਤੇ ਸਿੰਘ ਵਾਲਾ ਪਿੰਡ ਦੇ ਵਿੱਚ ਜਿਹੜਾ ਹੈਗਾ ਡੀਐਸਪੀ ਪੁੱਛੋ ਮੇਰੇ ਨਾਲ ਨੇ ਤੇ ਐਸਪੀ ਸਾਹਿਬ ਨਰਿੰਦਰ ਸਿੰਘ ਜੀ ਇਹਨਾਂ ਦੇ ਨਾਲ ਇਹਨਾਂ ਦੀਆਂ ਟੀਮਾਂ ਨੇ ਜਿਹੜੀਆਂ ਉਹ ਇੱਥੇ ਸਰਚ ਆਪਰੇਸ਼ਨ ਕਰ ਰਹੀਆਂ ਨੇ ਇਸ ਏਰੀਆ ਦੇ ਵਿੱਚ ਪੁੱਚੋ ਏਰੀਆ ਦੇ ਵਿੱਚ ਇਸ ਪਿੰਡ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਸੀਗੀ ਜਿਹੜਾ ਸਾਡਾ ਇਹ ਰੈਗੂਲਰ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਜਿਵੇਂ ਐਸਐਸਪੀ ਬਠਿੰਡਾ ਨੇ ਦੱਸਿਆ ਕਿ 100 ਦੇ ਕਰੀਬ ਐਫਆਈਆਰਜ਼ ਜਨਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਦਰਜ ਹੋ ਚੁੱਕੀਆਂ ਹਨ ਤੇ 140 ਤੋਂ ਵੱਧ ਜਿਹੜੇ ਨੇ ਨਸ਼ਾ ਸਮਗਲਰ ਅਰੈਸਟ ਹੋ ਚੁੱਕੇ ਨੇ 1 ਕਿਲੋ ਤੋਂ ਜ਼ਿਆਦਾ ਹਿਰੋਇਨ ਦੀ ਬਰਾਮਦਗੀ ਜਿਹੜੀ ਹੈਗੀ ਇਸ ਸਮੇਂ ਦੇ ਵਿੱਚ ਹੋ ਚੁੱਕੀ ਹੈ ਤੇ 175 ਕਿਲੋ ਦੇ ਕਰੀਬ ਜਿਹੜਾ ਹੈਗਾ ਪੋਪੀ ਹਸਕ ਦੀ ਵੀ ਬਰਾਮਦਗੀ ਹੋਈ ਹੈ ਇਹ ਜਿਹੜਾ ਸਾਡਾ અભિયાન ਹੈ ਇਸ ਦਾ ਨਾਮ ਜਿਹੜਾ ਅਸੀਂ ਜੁੱਧ ਨਸ਼ਿਆਂ ਵਿਰੁੱਧ ਰੱਖਿਆ ਹੈ ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਆਮ ਲੋਕੀ ਵੀ ਸਾਡੇ ਨਾਲ ਮਿਲ ਕੇ ਤੇ ਜਿਹੜਾ ਹੈਗਾ ਪੁਲਿਸ ਨੂੰ ਸਹਿਯੋਗ ਦੇਣ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਇਸ ਜਿਹੜੀ ਮੁਹਿੰਮ ਦੇ ਵਿੱਚ ਸਾਰਿਆਂ ਦਾ ਸਹਿਯੋਗ ਬਣੇ ਤੇ ਆਪਾਂ ਪੂਰਨ ਤੌਰ ਤੇ ਸਫਲ ਹੋ ਕੇ ਜਿਹੜਾ ਹੈਗਾ ਬਾਹਰ ਆਈ